ਕਿਹੜੇ ਪਰਿਵਾਰ 'ਚ ਜਾਣਾ, ਕਿਹੜੇ ਪਰਿਵਾਰ ਦੇ ਕਿੰਨੇ ਜੀ ਨੇ, ਜਾਣੀ ਪੂਰੀ ਅਸੀਂ ਸਕੀਮ ਦੇ ਨਾਲ ਜਿੱਥੇ ਇਹ ਰਾਸ਼ਨ ਨੇ ਲੱਗਣਾ ਹੈਗਾ, ਉਹ ਪੂਰੀ ਸਕੀਮ ਸਾਡੀ ਬਣਾਈ ਹੋਈ, ਸਾਡੇ ਪ੍ਰਧਾਨ ਜੀ ਕੋਲੇ ਹੈਗੀ ਆ, ਦਰਬਾਰਾ ਸਿੰਘ ਕੋਲੇ।
ਹਾਂਜੀ ਪ੍ਰਧਾਨ ਜੀ, ਕਿੰਨਾ ਕੁ ਵਿਉਂਤਬੰਦੀ ਆ, ਥੋੜੇ ਸਮੇਂ 'ਚ ਦੱਸੋ ਗੱਲਬਾਤ ਜੀ। ਕਾਫਲਾ ਤੁਰਨਾ, ਤੁਸੀਂ ਕਿੱਥੇ ਖੜੇ ਹੋ?
ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਉਗਰਾਹਾਂ, ਜ਼ਿਲ੍ਹਾ ਸੰਗਰੂਰ ਤੋਂ।
ਉੱਚਾ ਬੋਲੋ ਜੀ।
ਅਸੀਂ ਦੇਖੋ ਵੀ ਪਹਿਲਾਂ ਸਾਡੀ ਜਿਹੜੀ ਸੂਬਾ ਟੀਮ ਸੀ, ਉਹ ਬਕਾਇਦਾ ਸਰਵੇ ਕਰਕੇ ਗਈ ਹੈ ਤੇ ਵੀ ਜਿੱਥੇ ਜ਼ਿਆਦਾ ਨੁਕਸਾਨ ਹੋਇਆ ਹੈ ਜਾਂ ਜਿੱਥੇ ਤੱਕ ਹੁਣ ਤੱਕ ਕੋਈ ਰਾਹਤ ਨਹੀਂ ਪਹੁੰਚੀ, ਆਪਾਂ ਉੱਥੇ ਇਸ ਜਿਹੜਾ ਬੈਲਟ ਹੈ ਮਾਰ ਵਾਲੀ, ਇਹਨੂੰ ਚਾਰ ਹਿੱਸਿਆਂ 'ਚ ਵੰਡੀ ਹੈ। ਆਪਾਂ ਸੰਗਰੂਰ ਜ਼ਿਲ੍ਹਾ ਜਿਹੜਾ ਇਹ ਅੰਮ੍ਰਿਤਸਰ ਦੇ ਵਿੱਚ ਅਜਨਾਲੇ, ਉੱਥੇ ਆਪਾਂ ਲਿਸਟਾਂ ਬਣੀਆਂ ਹੋਈਆਂ ਨੇ, ਕਿੰਨੇ ਪਿੰਡ ਨੇ, ਕਿੰਨੇ ਪਿੰਡਾਂ ਦੇ ਵਿੱਚ ਘਰ ਨੇ, ਕਿੰਨੇ ਜੀ ਨੇ, ਆਪਾਂ ਪੂਰਾ ਡਿਟੇਲ ਦੇ ਨਾਲ ਉਹਨਾਂ ਨੂੰ ਸਮਾਨ ਭੇਜਾਂਗੇ।
ਹਾਂਜੀ ਪ੍ਰਧਾਨ ਜੀ, ਤੁਸੀਂ ਵੀ ਇਹਦੇ ਬਾਰੇ ਗੱਲਬਾਤ ਦੱਸੋ, ਕੀ ਪ੍ਰੋਗਰਾਮ ਅੱਜ?
ਕਿੰਨੀਆਂ ਕੁ ਟਰਾਲੀਆਂ ਨੇ, ਕਿੱਥੋਂ ਆਈਆਂ ਨੇ?
ਅਸੀਂ ਸਵੇਰੇ ਦੇ ਚੱਲੇ ਹੋਏ ਆ ਜ਼ਿਲ੍ਹਾ ਸੰਗਰੂਰ, ਚੱਲੇ ਆ ਅਸੀਂ ਅਜਨਾਲੇ। ਇਸ ਟਾਈਮ ਅਸੀਂ ਹਰੀਕੇ ਪੱਤਣ ਪਹੁੰਚ ਚੁੱਕੀਆਂ ਨੇ ਸਾਡੀਆਂ ਟਰਾਲੀਆਂ। ਕਾਫਲਾ ਸਾਡੇ ਕੋਲੇ ਲਗਭਗ 60-65 ਟਰਾਲੀਆਂ ਦਾ ਹੈ। ਅਸੀਂ ਅੱਜ ਰਾਤ ਨੂੰ ਪਹੁੰਚ ਜਾਵਾਂਗੇ, ਸਵੇਰੇ ਅਸੀਂ ਵੰਡਣਾ ਸ਼ੁਰੂ ਕਰਾਂਗੇ। ਇਹ ਲਗਾਤਾਰ ਚੱਲੂਗਾ। ਅੱਡੋ ਅੱਡੀ ਜ਼ਿਲ੍ਹਿਆਂ ਚ ਲਾਏ ਹੋਏ ਆ ਸਾਨੂੰ, ਸੰਗਰੂਰ ਜ਼ਿਲ੍ਹੇ ਨੂੰ ਅੰਮ੍ਰਿਤਸਰ ਜ਼ਿਲ੍ਹਾ ਮਿਲਿਆ ਹੋਇਆ ਹੈ। ਸਾਡੇ ਕੋਲੇ ਅੱਜ ਦਰਅਸਲ ਵੱਡੀ ਹੈ ਜਿਹੜੀ ਕਣਕ ਹੈ।
ਕਿੰਨੀਆਂ ਕੁ ਟਰਾਲੀਆਂ ਨੇ ਪ੍ਰਧਾਨ ਜੀ?
ਸਾਡੇ ਕੋਲੇ ਹੈਗੀਆਂ ਲਗਭਗ 60-65 ਟਰਾਲੀਆਂ ਕਣਕ ਦੀ। ਸਾਡੇ ਕੋਲੇ ਵੱਡੀ ਅੱਜ ਜਿਹੜੀ ਹੈਗੀਆਂ ਟਰਾਲੀਆਂ ਸਾਰੀਆਂ ਦੀ ਕਣਕ ਜ਼ਿਆਦਾ। ਅਸੀਂ ਕਣਕ ਦੇਣ ਵਾਸਤੇ ਹੀ ਜਾ ਰਹੇ ਹਾਂ। ਅਚਾਰ ਦੀਆਂ ਟਰਾਲੀਆਂ ਵੀ ਹੈਗੀਆਂ, ਤੂੜੀ ਦੀਆਂ ਟਰਾਲੀਆਂ ਵੀ ਹੈਗੀਆਂ ਕੁਛ। ਉਹ ਅਸੀਂ ਦੂਜੀ ਜਿਹੜੀ ਸ਼ਿਫਟ ਜਾਊਗੀ, ਉਹ 'ਚ ਅਸੀਂ ਤੂੜੀ ਤਾੜੀ ਜਿਹੜਾ ਅਚਾਰ ਚੂਰ ਲੈ ਕੇ ਜਾਵਾਂਗੇ। ਵੱਡੀ ਲੋੜ ਹੈ, ਬਹੁਤ ਵੱਡੀ ਮਾਰ ਹੈ। ਸਰਕਾਰ ਦੀਆਂ ਨਲਾਇਕੀਆਂ ਨੇ। ਆਉਣ ਵਾਲੇ ਸਮੇਂ 'ਚ ਇਹ ਜਿਹੜਾ ਸੰਘਰਸ਼ ਇੱਧਰ ਨੂੰ ਚੱਲ ਰਿਹਾ ਹੈ, ਇਹ ਆਉਣ ਵਾਲੇ ਸਮੇਂ 'ਚ ਅਸੀਂ ਸਰਕਾਰਾਂ ਨਾਲ ਵੀ ਵਿੱਢਣਾ ਹੈ। ਸਰਕਾਰ ਸੈਂਟਰ ਦੀ ਖਹਿੜਾ ਛੁਡਾ ਰਹੀ ਹੈ ਵੀ 1600 ਕਰੋੜ ਰੁਪਈਆ ਦੇਤਾ ਜੀ, ਅਸੀਂ ਤਾਂ ਬਹੁਤ ਕੁਝ ਦੇਤਾ। ਕੋਈ ਸਰਕਾਰ ਨੂੰ ਕਹਿੰਦਾ ਵੀ 1200 ਕਰੋੜ ਰੁਪਈਆ ਇਹਨਾਂ ਦੇ ਖਾਤੇ 'ਚ ਪਿਆ। ਖਾਤੇ ਦਾ ਮਤਲਬ ਨਹੀਂ, ਜਿਹੜੀ ਮਾਰ ਹੋਈ ਆ ਸਰਕਾਰ ਸਿੱਧਾ ਹੋ ਕੇ ਦੇਵੇ, ਇੱਕ ਦੂਜੇ ਤੇ ਠੁੱਡੇ ਭੰਨਣ ਦੀ ਗੱਲ ਨਾ ਕਰਨ। ਹੁਣ ਇਹ 3 ਸਾਲ, 3.5 ਸਾਲ ਰਾਜ ਕਰਕੇ ਕਹੀ ਜਾਂਦਾ ਪਿਛਲਿਆਂ ਨੇ ਨਹੀਂ ਜੀ ਕਰਿਆ ਤੇ ਅਸੀਂ ਤਾਂ ਔਖੇ ਆ। ਤੁਸੀਂ ਕੀ ਕਰਦੇ ਹੋ? ਵੱਡੇ ਪੱਧਰ ਤੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਲੋਕਾਂ ਦਾ ਸਾਰਾ ਕੁਝ ਬਰਬਾਦ ਹੋ ਗਿਆ, ਡੰਗਰ, ਪਸ਼ੂ, ਘਰ, ਟਰੈਕਟਰ, ਟਰਾਲੀਆਂ, ਸਭ ਕੁਝ ਰੁੜ੍ਹ ਗਿਆ। ਗਰੀਬ ਲੋਕਾਂ ਦੇ, ਮਜ਼ਦੂਰਾਂ ਦੇ ਘਰ ਰੁੜ੍ਹ ਗਏ, ਬਰਬਾਦ ਹੋ ਗਏ, ਘਰੇ ਕੱਖ ਵੀ ਨਹੀਂ ਰਿਹਾ। ਇਹਦੀ ਸਾਰੀ ਮਾਰ ਹੈ ਜਿਹੜੀ ਆਉਣ ਵਾਲੇ ਸਮੇਂ 'ਚ ਸਰਕਾਰ ਨਾਲ ਵੀ ਪੂਰਾ ਤਕੜਾ ਵਿੱਢ ਵਿੱਢਾਂਗੇ। ਸਰਕਾਰ ਦੀ ਧੌਣ ਤੇ ਗੋਡਾ ਧਰ ਕੇ ਯਤਨ ਕਰਾਂਗੇ, ਇਹ ਸਾਰੀ ਭਰਪਾਈ ਕਰਵਾਈ ਜਾਵੇ। ਤੇ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਅਪੀਲ ਕਰਦੇ ਵੀ ਤਿਆਰ ਹੋਵੋ।
ਦੇਖ ਸਕਦੇ ਹੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡੀ ਪੱਧਰ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਅੱਜ 65 ਟਰਾਲੀਆਂ ਦੇ ਕਰੀਬ ਕਣਕ ਦੀਆਂ ਭਰ ਕੇ ਆਈਆਂ ਹੋਈਆਂ ਨੇ ਅੱਡ ਅੱਡ ਪਿੰਡਾਂ ਚੋਂ। ਮਗਰ ਉਰੇ ਚਾਹ ਪੀਣ ਲਈ ਟਰੈਕਟਰ ਟਰਾਲੀਆਂ ਲੈ ਕੇ ਖੜੇ ਤੇ ਹਰੀਕੇ ਪੱਤਣ।